ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਨਾ ਵੀਡੀਓ, ਤੁਸੀਂ ਇੱਕ ਮਕਾਨ ਵੇਚਣਾ ਚਾਹੁੰਦੇ ਸੀ, ਉਹ ਤੁਸੀਂ ਭੇਜੀ ਸੀ ਵੀਡੀਓ।
ਹਾਂਜੀ ਹਾਂਜੀ ਵੀਰੇ।
ਹਾਂਜੀ, ਉਹਦੇ ਬਾਰੇ ਭਾਜੀ ਗੱਲ ਕਰਨੀ ਸੀ। ਸਭ ਤੋਂ ਪਹਿਲਾਂ ਸੌਰੀ ਜੀ, ਮੈਂ ਤੁਹਾਨੂੰ ਕੱਲ੍ਹ ਦਾ ਟਾਈਮ ਦਿੱਤਾ ਸੀ, ਲੇਕਿਨ ਮੈਂ ਬਹੁਤ ਹੀ ਜ਼ਿਆਦਾ ਅਲਟਰਾ ਬਿਜ਼ੀ ਸੀਗਾ।
ਹਾਂ,
ਸੋ ਸਟਿਲ ਮੇਰਾ ਅੱਜ ਦਾ ਟਾਰਗੇਟ ਸੀ ਕਿ ਅੱਜ ਤੁਹਾਨੂੰ ਜ਼ਰੂਰ ਮੈਂ ਟੱਚ ਕਰਾਂਗਾ ਤੇ ਕੱਲ੍ਹ ਤੱਕ ਮੋਸਟ ਪ੍ਰੋਬਬਲੀ ਤੁਹਾਡੀ ਵੀਡੀਓ ਜਿਹੜੀ ਚਾਹੀਦੀ।
ਠੀਕ ਠੀਕ।
ਮੈਨੂੰ ਥੋੜ੍ਹਾ ਜਿਹਾ ਮਕਾਨ ਬਾਰੇ ਆਪਣੇ ਦੱਸਿਓ, ਇਹ ਕਿੰਨੀ ਜਗ੍ਹਾ ਜੇ?
ਇਹ 6 ਮਰਲੇ ਭਾਜੀ, 27 ਬਾਈ 50।
ਕਿੰਨੇ? 27 ਬਾਏ 50?
ਹਾਂਜੀ, 6 ਮਰਲੇ।
27 ਬਾਏ 50, 6 ਮਰਲੇ। ਵੱਡੇ ਛੋਟੇ?
ਹਾਂਜੀ, ਛੋਟੇ ਮਰਲੇ ਹੀ ਹੈ।
ਛੋਟੇ ਮਰਲੇ। ਤੇ ਇਹ ਬਣਿਆ ਕੀ ਕੀ ਜੇ ਇਹਦੇ 'ਚ?
ਹਾਂਜੀ। ਮੈਂ ਤੁਹਾਨੂੰ ਨਾ WhatsApp 'ਤੇ ਲਿਖ ਕੇ ਪਾ ਦਿੰਦਾ।
ਨਹੀਂ ਨਹੀਂ, ਤੁਸੀਂ ਮੈਨੂੰ ਦੱਸ ਹੀ ਦਿਓ, ਥੋੜ੍ਹਾ ਜਿਹਾ ਆਈਡੀਆ ਹੋ ਜਾਏਗਾ ਨਾ ਥੋੜ੍ਹਾ ਜਿਹਾ।
Two bedroom ਆ with attach bathroom.
ਜੀ, ਦੋ ਬੈਡਰੂਮ ਤੇ ਅਟੈਚ ਬਾਥਰੂਮ ਹੈ ਜੀ।
ਓਪਨ ਕਿਚਨ ਹੈ।
ਓਪਨ ਕਿਚਨ ਹੈ, ਠੀਕ ਹੈ।
ਵੈਂਟੀਲੇਸ਼ਨ ਏਰੀਆ ਹੈ।
ਠੀਕ ਹੈ।
Open kitchen with dining area plus drawing room plus mini beer bar plus attach bathroom.
ਜੀ। Mini beer bar ਬਣੀ ਹੈ, ਅਟੈਚ ਬਾਥਰੂਮ ਬਣੇ ਆ, ਠੀਕ ਹੈ। ਤੇ ਸਿੰਗਲ ਸਟੋਰੀ ਡਬਲ ਹੈ?
ਹਾਂਜੀ, ਸਿੰਗਲ ਸਟੋਰੀ ਹੈ ਜੀ, ਗਰਾਊਂਡ ਫਲੋਰ ਹੀ ਹੈ।
ਸਿੰਗਲ ਸਟੋਰੀ ਜੀ।
ਹਾਂਜੀ।
ਤੇ ਇਸ ਜਿਹੜੀ ਆਪਣਾ ਜਗ੍ਹਾ, ਇਹ ਕਿੰਨੀ ਕੁ ਦੇਰ ਹੋ ਗਈ ਬਣੀ ਨੂੰ?
ਹਾਲੇ ਸਾਲ ਵੀ ਨਹੀਂ ਹੋਇਆ ਵੀਰੇ।
ਓਕੇ, ਆਪ ਬਣਾਈ ਜੇ?
ਹਾਂਜੀ ਹਾਂਜੀ, ਆਪ ਹੀ ਬਣਾਈ, ਮੈਂ ਤਾਂ ਬੜੀ ਰੀਝ ਨਾਲ ਬਣਾਈ ਹੈ। ਐਕਚੁਅਲ ਮੈਂ ਯੂਰਪ ਦੇ ਪੇਪਰ ਲਾਏ ਸੀਗੇ ਤੇ ਉਹ ਗੱਲ ਬਣ ਗਈ ਆ, ਫਾਈਲ ਆ ਗਈ ਆ, ਵੀਜ਼ਾ ਲੱਗ ਗਏ ਆ।
ਓਕੇ।
ਮੇਰੇ ਕੋਲ ਸਿਰਫ ਡੇਢ ਮਹੀਨੇ ਦਾ ਟਾਈਮ ਹੈ, ਡੇਢ ਮਹੀਨੇ ਦੇ ਵਿੱਚ ਵੇਚ ਕੇ ਤੇ ਨਿਕਲਣਾ।
ਓ ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਅੱਗੋਂ ਠੇਕੇਦਾਰ ਕੋਲ ਬਣਵਾਈ ਹੈ ਕਿਸ ਤਰ੍ਹਾਂ, ਮਤਲਬ ਜਿੱਦਾਂ ਇੱਕ ਹੁੰਦਾ ਨਾ ਆਪ ਦਿਹਾੜੀਆਂ ਤੇ ਕਰਾਈ ਦਾ ਕੰਮ ਤੇ?
ਨਹੀਂ ਨਹੀਂ, ਆਪ ਖੜੇ ਹੋ ਕੇ, ਮਤਲਬ ਕੰਮ ਠੇਕੇ ਤੇ ਕਰਵਾਇਆ ਹੈ, ਪਰ ਮੈਂ ਨਕਸ਼ਾ ਨੁਕਸ਼ਾ ਵਗੈਰਾ ਜੋ ਵੀ ਘਰ ਦੀ ਇੱਕ ਇੱਕ ਇੱਟ ਵੀ ਇੱਕ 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 ਨਹੀਂ, ਆਪ ਹੀ ਲੈ ਕੇ ਆਏ।
ਹਾਂ ਹਾਂ, ਆਪ ਮੌਜੂਦ ਰਹੇ ਮਤਲਬ, ਤੇ ਸਮਾਨ ਆਪ ਲਿਆਂਦਾ ਕਿ? ਜੀ।
ਹਾਂਜੀ
ਓਕੇ। ਤੇ ਇਹਦੇ 'ਚ ਆਪਣਾ ਜਿਹੜੀ ਕਾਲੋਨੀ 'ਚ ਆ ਇਹ, ਉੱਥੇ ਕਿੰਨੀ ਕੁ ਰਿਹਾਇਸ਼, ਕਿੰਨੀ ਕੁ ਪਰਸੈਂਟ ਆ ਤੁਹਾਡੇ ਹਿਸਾਬ ਨਾਲ?
ਹਾਂਜੀ। ਰਿਹਾਇਸ਼ ਤਕਰੀਬਨ 50% ਹੈਗੀ ਹੈ।
50 ਕੁ ਪਰਸੈਂਟ।
ਹਾਂਜੀ, ਹੁਣ ਘਰ ਬਣ ਵੀ ਰਹੇ ਨੇ ਨਵੇਂ, ਕਿਉਂਕਿ ਜਿਹੜਾ ਜੰਮੂ ਕਟਰਾ ਹਾਈਵੇ ਬਣ ਰਿਹਾ ਨਾ, ਤੁਸੀਂ ਸੁਣਿਆ ਹੋਣਾ?
ਹਾਂਜੀ ਹਾਂਜੀ।
ਅੰਮ੍ਰਿਤਸਰ ਤੋਂ ਉਹਦੇ ਕਿਨਾਰੇ ਤੇ ਆ ਬਿਲਕੁਲ ਕੋਠੀ।
ਓਕੇ, ਉਸ ਹਾਈਵੇ ਤੋਂ ਕਿੰਨੀ ਕੁ ਦੂਰ ਹੈ?
ਹਾਈਵੇ ਤੋਂ ਮੁਸ਼ਕਿਲ ਨਾਲ 100 ਮੀਟਰ।
ਓਕੇ, ਅੱਛਾ, ਇਹ ਜਿਹੜੀ ਜਗ੍ਹਾ ਹੈ, ਕਲੋਨੀ ਬਿਲਕੁਲ ਕੰਢੇ ਤੇ ਆ, ਤੇ ਤੁਹਾਡਾ ਜਿਹੜੀ ਇਹ ਮਕਾਨ ਹੈ ਉਹ ਉੱਥੇ ਮਤਲਬ ਉਹ ਤੋਂ ਇੰਨੀ 100 ਮੀਟਰ ਦੂਰ ਹੈ।
ਹਾਂਜੀ। ਹਾਂ, ਹਾਂਜੀ, 100 100 120 metre ਹੋਣਾ ਕੋਲ।
That's good. ਓਕੇ, ਠੀਕ ਹੈ।
ਹਾਂਜੀ।
ਤੇ ਦੂਸਰਾ ਇਹਦਾ ਤੁਸੀਂ ਮੁੱਲ ਕੀ ਲਾਸਟ ਇੱਕ ਨਾ ਉਹ ਪ੍ਰਾਈਸ ਭਾਈ ਦੱਸਿਓ ਜਿਹੜਾ ਨਾ ਅਸੀਂ ਵੀਡੀਓ 'ਚ ਪਾਈਏ ਤੇ ਜਿਹੜਾ ਨਾ ਵੇਖਣ ਵਾਲੇ ਨੂੰ ਜਚੇ ਤੇ ਅਗਲੇ ਨੂੰ ਵੀ ਮਤਲਬ ਉਸ ਪ੍ਰਾਈਸ ਦੇ ਵਿੱਚੋਂ ਇਸ ਤਰ੍ਹਾਂ ਦੀ ਸਮੈਲ ਆਏ ਕਿ ਯੈਸ, ਇਹ ਅਰਜੈਂਸੀ 'ਚ ਆ, ਜਲਦੀ 'ਚ ਆ ਔਰ ਉਹੀ ਰੇਟ ਰੱਖਿਆ।
ਬਾਕੀ ਤੁਸੀਂ ਘਰ ਦੀ ਵੀਡੀਓ ਦੇਖ ਹੀ ਲਈ ਆ।
ਹਾਂਜੀ ਹਾਂਜੀ।
ਮੇਰਾ ਜੇ ਬਿਲਿੰਗ ਦੇ ਆਧਾਰ ਤੇ ਚੱਲਾਂ, ਇਹ ਜਗ੍ਹਾ ਦੇ ਰੇਟ ਪਾ ਕੇ ਮੇਰਾ ਘੱਟ ਤੋਂ ਘੱਟ 96-97 ਲੱਖ ਰੁਪਇਆ ਲੱਗ ਚੁੱਕਿਆ, ਹਰ ਇੱਕ ਚੀਜ਼ ਦਾ ਬਿੱਲ ਇਨਕਲੂਡ ਘਰ ਪਿਆ ਹੋਇਆ।
ਓ ਓਕੇ।
ਠੀਕ ਹੈ।
ਹਾਂ ਹਾਂ।
ਠੀਕ ਹੈ, ਪਰ ਮੈਂ ਉਹਦੇ ਚੋਂ ਵੀ ਕਟਵਾਏ ਆ ਕਿਉਂਕਿ ਮੈਨੂੰ ਐਮਰਜੈਂਸੀ ਆ। ਮੈਂ ਟੋਟਲ ਕੋਸਟ ਜਿਹੜੀ ਹਰ ਇੱਕ ਚੀਜ਼ ਦੀ ਪਾ ਕੇ 70 ਲੱਖ ਦੇ ਵਿੱਚ ਕੰਪਲੀਟ ਦੇ ਰਿਹਾ, ਵਿੱਚ bullet, ਸਕੂਟੀ, ਸਾਰਾ ਕੁਝ ਜੋ ਵਿੱਚ ਹੈਗਾ, ਸਿਰਫ ਆਪਣੇ ਕੱਪੜੇ ਕੱਢਾਂਗੇ।
ਓਕੇ, ਸਿਰਫ ਕੱਪੜੇ, ਯਾਨੀ ਕਿ ਸਾਰਾ ਕੁਝ ਜੋ ਪੱਖੇ ਲੱਗੇ, ਟਿਊਬਾਂ ਲੱਗੀਆਂ ਨੇ, ਏਸੀ ਲੱਗੇ ਆ, ਫਰਨੀਚਰ ਆ ਵਿੱਚ, ਅਲਮਾਰੀਆਂ ਨੇ, ਸਾਰਾ ਕੁਝ ਇਹ ਇਦਾਂ ਹੀ ਛੱਡ।
ਹਾਂਜੀ। ਇੱਦਾਂ ਹੀ ਛੱਡ ਕੇ ਜਾਓ। ਹਾਂਜੀ।
ਓਬਵੀਅਸਲੀ ਤੁਹਾਡਾ ਉਹ ਰੀਜ਼ਨ ਹੀ ਮੈਨੂੰ ਲੱਗਦਾ ਇਹ ਹੈ ਕਿ ਹਨਾ ਤੁਸੀਂ ਉਹ 'ਚੋਂ ਲੈ ਕੇ ਜਾਓਗੇ ਵੀ ਕਿੱਥੇ।
ਹਾਂਜੀ। ਉਹਦੇ ਸਮਾਨ ਮੇਰਾ ਪ੍ਰੈਫਰ ਇਹ ਹੈ ਕਿ ਪਹਿਲੀ ਪ੍ਰੈਫਰਿੰਗ ਇਹੀ ਹੈ ਕਿ ਸਮਾਨ ਸਮੇਤ ਨਿਕਲ ਜਾਵੇ ਤੇ ਸਾਡਾ ਵੀ ਬੈਨੀਫਿਟ ਹੈ, ਅਗਲੇ ਦਾ ਵੀ ਬੈਨੀਫਿਟ ਹੈ, ਕਿਉਂਕਿ ਸਮਾਨ ਕਿੱਥੇ ਸਾਰਿਆਂ ਨੇ ਚਲੇ ਜਾਣਾ, ਮੁੜ ਕੇ ਇੱਥੇ ਸਮਾਨ ਕਿੱਥੇ ਰੁਲਦਾ ਰਹਿਣਾ।
ਜੀ। ਹੂੰ ਹੂੰ।
ਹਾਂਜੀ। ਤੇ ਸਮਾਨ ਵੀ ਕੋਈ ਵੀ ਘਰ ਦੇ ਵਿੱਚ ਪੁਰਾਣਾ ਨਹੀਂ ਹੈ, ਹਰ ਇੱਕ ਚੀਜ਼ ਨਿਊ ਹੈ।
ਓਕੇ।
ਜਿੱਦਾਂ ਘਰ ਨਵਾਂ ਬਣਾਇਆ, ਹਰ ਇੱਕ ਚੀਜ਼ ਨਵੀਂ ਲੈ ਕੇ ਸੈਟਿੰਗ ਕਰਾਈ ਹੈ ਉਸ ਹਿਸਾਬ ਨਾਲ।
ਓਕੇ। ਹਾਂ। ਓਏ ਰਾਈਟ। ਅੱਛਾ, ਇੱਥੇ ਜਿਹੜੀ ਤੁਹਾਡੀ ਕਾਲੋਨੀ ਹੈ, ਇੱਥੇ ਜੈਨੂਅਨ ਜਿਹਾ ਇੱਕ ਮਤਲਬ ਗਜ ਦਾ ਜਾਂ ਮਰਲੇ ਦਾ ਕੀ ਜਗ੍ਹਾ ਦਾ ਰੇਟ ਕਿੰਨਾ ਗਿਆ?
ਜਗ੍ਹਾ ਦਾ ਮੇਨ ਹਾਈਵੇ ਦੇ ਉੱਤੇ ਇਸ ਟਾਈਮ 2.5 ਲੱਖ ਰੁਪਏ ਚੱਲ ਰਿਹਾ।
2.5 ਲੱਖ ਰੁਪਏ ਮਰਲਾ ਹੈ ਤੇ ਯਾਨੀ ਕਿ ਤੁਹਾਡੇ 6 ਮਰਲੇ ਆ ਤੇ 6 ਢਾਈ ਆ ਲਗਭਗ ਹੋ ਗਿਆ ਤੁਹਾਡਾ ਜੀ 15 ਕੁ ਲੱਖ ਦੀ ਜਗ੍ਹਾ ਹੋ ਗਈ ਲਗਭਗ।
ਹਾਂਜੀ।
6 ਮਰਲੇ ਜਗ੍ਹਾ ਹੈ ਤੇ 15 ਕੁ ਲੱਖ ਦੀ ਜਗ੍ਹਾ ਹੈ ਤੇ ਤੁਹਾਡੇ ਹਿਸਾਬ ਨਾਲ ਉਹਦੇ ਉੱਤੇ ਜਿਹੜਾ ਵਾ ਉਹ 50-55 ਲੱਖ ਰੁਪਇਆ ਤਾਂ ਹੀ ਉੱਪਰ ਲਾਤਾ ਹੈ।
ਵੱਧ ਲੱਗੇ ਵੀਰੇ, ਵਿੱਚ ਸਮਾਨ ਪਾ ਕੇ ਵੱਧ ਹੀ ਲੱਗੇ ਆ।
ਆਹੋ, ਵਿੱਚ ਸਮਾਨ ਪਾ ਕੇ, ਹਾਂ ਸਮਾਨ ਵੀ ਵਿੱਚ ਹੈ ਨਾ, ਇਹ ਵੀ ਗੱਲ ਸਹੀ ਹੈ ਕਿਉਂਕਿ ਅਦਰਵਾਈਜ਼ ਤੇ ਕੰਸਟਰਕਸ਼ਨ ਦੇ ਉੱਤੇ ਵੇਖੋ ਜੀ ਬਹੁਤ ਵਧੀਆ।
ਹਾਂ ਹਾਂਜੀ, ਕਿਉਂਕਿ bullet ਕਿਉਂਕਿ ਜਿਹੜਾ ਮੇਰੇ ਕੋਲ ਪਹਿਲਾਂ bullet ਸੀਗਾ ਸਟੈਂਡਰਡ।
ਓਕੇ।
ਠੀਕ ਹੈ, ਮੈਂ ਸਿਰਫ ਸਰਵਿਸ ਕਰਾਉਣ ਗਿਆ ਤੇ ਮੈਨੂੰ ਆਹ ਮਟਿਓਰ ਪਸੰਦ ਆਇਆ ਤੇ ਇਹ ਮੈਂ 4.5 ਲੱਖ ਦਾ ਹੁਣੇ 8 ਮਹੀਨੇ ਵੀ ਨਹੀਂ ਹੋਏ, 8 ਮਹੀਨੇ ਮੇਰੇ ਖਿਆਲ 8 ਕੁ ਮਹੀਨੇ ਤੋਂ ਉੱਪਰ ਥੋੜ੍ਹਾ ਜਿਹਾ ਇੱਕ 10-15 ਦਿਨ ਉੱਪਰ ਹੋਏ ਆ।
ਹਾਂ। ਅੱਛਾ।
ਹਾਂਜੀ, ਇਹ ਮੈਂ ਚੇਂਜ ਕੀਤਾ ਸੀਗਾ ਹੁਣ। ਕਹਿਣ ਦਾ ਮਤਲਬ bullet ਵੀ ਇੱਕ ਹਿਸਾਬ ਨਾਲ ਨਵਾਂ ਆ, ਸਭ ਕੁਛ ਵਿੱਚ, ਸਕੂਟੀ, bullet.
ਓਕੇ, ਨਹੀਂ ਉਹ ਵੀ ਵਿੱਚ ਹੀ ਦੇ ਰਹੇ ਜੇ? ਨਹੀਂ, bullet ਵੀ ਵਿੱਚ ਹੀ ਹੈ।
ਹਾਂਜੀ, ਵਿੱਚ ਹੀ ਹੈ।
ਉਹ ਵੱਖਰਾ ਮੈਂਸ਼ਨ ਕਰੋ ਨਾ, bullet ਨਾਲ ਇੱਕ ਕਿੰਨੀ ਵੈਲਿਊ ਐਡੀਸ਼ਨ ਹੁੰਦੀ ਹੈ ਨਾ, ਕਿਉਂਕਿ ਦੇਖੋ ਜੇ ਮੋਟਾ ਮੋਟਾ ਮੈਂ ਹਿਸਾਬ ਲਾਵਾਂ ਨਾ ਭਾਜੀ, ਦੇਖੋ ਅਸੀਂ ਵੀਡੀਓ ਪਾਉਣੀ ਹੈ ਤੇ ਵੀਡੀਓ ਦੇ ਵਿੱਚ ਨਾ ਇਹ ਹੁੰਦਾ ਸੁਣਨ ਵਾਲੇ ਨੂੰ ਇਹ ਹੁੰਦਾ ਵੀ ਅੱਛਾ ਇੰਨੀ ਕੁ ਜਗ੍ਹਾ ਦਾ ਇੰਨੇ ਪੈਸੇ ਮੰਗ ਲਿਆ, ਤੇ ਉਹਦੇ ਵਿੱਚ ਸਾਰਾ ਕੁਝ ਆਪਾਂ ਨੂੰ I think mention clearly ਕਰ ਦੇਣਾ ਚਾਹੀਦਾ।
ਨਹੀਂ ਨਹੀਂ,
ਅੱਛਾ, bullet ਵਿੱਚ ਹੀ ਹੈ, ਠੀਕ ਆ, ਉਹ 4 4.5 ਲੱਖ ਦਾ ਹੈ।
70 ਮੈਂ ਇਨਕਲੂਡ ਕਰ ਰਿਹਾ ਕਿ ਹਰ ਇੱਕ ਚੀਜ਼ ਵਿੱਚ ਹੀ ਹੈ। ਜਿਹੜੇ ਅਸੀਂ ਕੱਪੜੇ ਯੂਜ਼ ਕਰਦੇ ਪਾਉਂਦੇ ਹਾਂ, ਸਿਰਫ ਉਹ ਕੱਢਾਂਗੇ।
ਹਾਂ ਹਾਂ ਹਾਂ।
ਉਹ ਵੀ ਕਿਸੇ ਨੇ ਸਾਡੇ ਵੱਲੋਂ, ਉਹ ਵੀ ਕਿਸੇ ਨੇ ਰੱਖਣੇ ਰੱਖ ਲਈ।
ਇਹਦੇ ਇਲਾਵਾ ਤੁਸੀਂ ਆਪਣਾ ਗੱਡੀ ਹੋਰ ਕੋਈ ਕਿਹੜੀ ਕਿਹੜੀ ਹੈਗੀ ਜੇ ਵਿੱਚ?
ਗੱਡੀ ਕੋਈ ਵੀ ਨਹੀਂ ਹੈ, ਸਕੂਟੀ ਹੈ, 2016 ਮਾਡਲ, 16 17 ਲਾਸਟ ਦਸੰਬਰ ਦਾ ਮਾਡਲ ਹੈ।
ਐਕਟਿਵਾ?
ਨਹੀਂ, ਐਕਟਿਵਾ ਨਹੀਂ, ਮੈਸਟਰੋ ਹੈ, ਉਹ ਵੀ ਨਵੇਂ ਦੇ ਬਰਾਬਰ ਹੈ, ਕਿਉਂਕਿ ਮੈਂ ਆਰਮੀ ਤੋਂ ਰਿਟਾਇਰਡ ਹਾਂ ਅਤੇ ਮੈਂ ਇਸ ਚੀਜ਼ ਨੂੰ ਬਹੁਤ ਪ੍ਰੈਫਰ ਕਰਦਾ। ਮੇਰਾ ਤਾਂ ਇੱਕ ਹਲਕਾ ਜਿਹਾ ਸਕ੍ਰੈਚ ਵੀ ਪਏ ਤਾਂ ਮੇਰੀ ਕੋਸ਼ਿਸ਼ ਹੁੰਦੀ ਕਿ ਉਹ ਚੀਜ਼ ਨੂੰ ਚੇਂਜ ਕਰਵਾਵਾਂ, ਰਿਪੇਅਰ ਨਾ ਕਰਵਾਵਾਂ।
ਆਈ ਮੀਨ ਨਹੀਂ, ਉਹ ਬ੍ਰਾਂਡ ਕਿਹੜਾ ਹੈ, ਐਕਟਿਵਾ ਹੈ ਕਿ ਹੋਰ ਆ ਕੋਈ ਹੀਰੋ ਦਾ ਹੈ?
ਮੈਸਟਰੋ, ਮੈਸਟਰੋ।
ਕਿਹੜਾ?
ਮੈਸਟਰੋ।
ਨੈਸਕੋ?
ਮੈਸਟਰੋ, ਮੈਸਟਰੋ, ਹੋਂਡਾ ਦੀ।
ਮੈਸਟਰੋ, ਓਕੇ, ਮੈਸਟਰੋ, ਓਕੇ।
ਹਾਂਜੀ ਹਾਂਜੀ।
ਹਾਂ, ਹੀਰੋ ਦਾ ਹੈ ਸ਼ਾਇਦ ਉਹ, ਹੀਰੋ ਮਾਇਸਟਰੋ ਸ਼ਾਇਦ।
ਹਾਂਜੀ, ਹੀਰੋ ਦਾ।
ਓਕੇ, ਹਾਂ, ਚਲੋ ਉਹ ਵੀ ਲਗਭਗ ਜਿਹੜੀ ਉਹ 40-50 ਹਜ਼ਾਰ ਰੁਪਏ ਦੀ ਆਈਟਮ ਹੈ ਹੀ ਹੈ ਤੇ 4 ਕੁ ਲੱਖ ਦਾ ਤੁਹਾਡਾ ਉਹ ਹੋ ਗਿਆ ਹੈ, bullet ਹੈ ਨਾਲ। ਤੇ ਉਹ ਅੱਛਾ, ਇਨ ਕੇਸ ਕੋਈ ਇਸ ਤਰ੍ਹਾਂ ਦਾ ਗਾਹਕ ਹੁੰਦਾ ਵੀ ਨਹੀਂ ਸਾਨੂੰ ਆਹ ਨਹੀਂ ਚਾਹੀਦਾ, ਆਹ ਨਹੀਂ ਚਾਹੀਦਾ, ਤਾਂ ਤੁਸੀਂ ਸਿਰਫ ਮਕਾਨ ਦਾ ਵੀ ਸੌਦਾ ਕਰ ਸਕਦੇ ਜੀ?
ਹਾਂਜੀ। ਇਕੱਲੇ ਮਕਾਨ ਦਾ ਫਿਰ ਲੈਸ ਨਹੀਂ ਹੋਣਾ।
ਹੂੰ।
ਜੇ 70 ਲੱਖ ਦੇ ਵਿੱਚ ਮੈਂ ਕੰਪਲੀਟ ਦੇ ਰਿਹਾ ਤਾਂ ਉਹਦੇ 'ਚੋਂ ਇੱਕ ਅੱਧਾ ਲੱਖ ਦੀ ਗੁੰਜਾਇਸ਼ ਹੋ ਸਕਦੀ ਆ। ਜੇ ਇਕੱਲੇ ਮਕਾਨ ਦਾ ਲੈਣਾ, ਸਮਾਨ ਅਸੀਂ ਕੱਢ ਲਾਂਗੇ, ਫਿਰ 45 ਕੁ ਲੱਖ 'ਚ ਕੰਪਲੀਟ ਦਊਂਗਾ ਮੈਂ।
ਓਕੇ, ਫਿਰ 45 ਚ, ਓਕੇ।
ਹਾਂਜੀ, ਕਿਉਂਕਿ ਉਹਦੇ 'ਚ ਵੀ ਮੇਰੀ ਫਿਟਿੰਗ ਜਿਹੜੀ ਹੋਈ ਆ ਉਹ ਤਾਂ ਮੈਂ ਕੱਢ ਨਹੀਂ ਸਕਦਾ, ਕਿਚਨ ਫਿੱਟ ਕਰਾਇਆ ਉਹ ਵੀ ਨਹੀਂ ਕੱਢ ਸਕਦੇ, ਜੋ ਕਹਿਣ ਦਾ ਮਤਲਬ ਫਿਕਸ ਕਰਾਇਆ ਉਹ ਤਾਂ ਕੱਢ ਨਹੀਂ ਸਕਦੇ ਨਾ, ਉਹਦਾ ਵੀ ਇਨਕਲੂਡ ਕੀਤਾ।
ਹਾਂ, ਓਬਵੀਅਸਲੀ ਜਿਹੜਾ ਮੂਵੇਬਲ ਹੋਏਗਾ, ਜਿਸ ਤਰ੍ਹਾਂ ਸੋਫੇ ਹੋਏ, ਬੈੱਡ ਹੋਏ, ਉਹ ਕੱਢ ਸਕਦੇ ਜੇ, ਹਨਾ? ਜੇ ਕੋਈ ਅਲਮਾਰੀ ਮੂਵੇਬਲ ਆ, ਉਹ ਬੜੀ ਗੱਲ, ਉਹ ਕੱਢ ਲੋਗੇ ਤੇ ਬਾਕੀ ਤੁਹਾਡੀਆਂ ਗੱਡੀਆਂ ਨਿਕਲ ਜਾਣਗੀਆਂ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਮੂਵੇਬਲ ਸਮਾਨ ਜਿਹੜਾ, ਅੱਛਾ ਚਲੋ ਉਹ ਵੀ ਇੱਕ ਹਨਾ ਇੱਕ ਅੱਛੀ ਆਈਟਮ ਗੱਲ ਹੈ ਵੀ ਤੁਸੀਂ ਉਹਦਾ ਵੀ ਮੁੱਲ ਲਾਤਾ ਹੈ 45 ਕੁ ਲਗਭਗ ਇਕੱਲੇ ਮਕਾਨ ਦਾ, ਮੂਵੇਬਲ ਆਈਟਮ ਦੇ ਵਿੱਚੋਂ ਫਰਨੀਚਰ ਵਗੈਰਾ, ਏਸੀ ਵਗੈਰਾ ਸਾਰੇ ਕੱਢ ਲੋਗੇ, ਠੀਕ ਆ।
ਹਾਂਜੀ ਇਹ ਹਾਂਜੀ।
ਉਹ ਤੁਸੀਂ ਵੱਖਰਾ ਵੇਚ ਲਓ, ਤੇ ਕਿਉਂਕਿ ਹਰ ਇੱਕ ਦੀ ਆਪਣੀ ਪਾਕਟ ਦਾ ਵੀ ਹਿਸਾਬ ਹੁੰਦਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਤੇ ਵੇਚਦੇ ਜੇ, ਪਰ ਅਗਲੇ ਨੂੰ ਹੋ ਸਕਦਾ bullet ਦੀ ਲੋੜ ਹੀ ਨਾ ਹੋਏ ਕੋਈ, ਮਤਲਬ ਘਰ ਦੇ ਜੀਅ ਇੱਦਾਂ ਦੇ ਹੋਣ ਵੀ ਹਨਾ, ਅਗਲੇ ਨੂੰ bullet ਦਾ ਨਾ ਹੋਏ, ਚਾਅ ਹੀ ਨਾ ਹੋਏ, ਜਾਂ ਉਹਦੀ ਜੇਬ ਹੀ ਨਾ ਅਲਾਓ ਕਰਦੀ ਹੋਏ,
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹੈ ਕਿ ਨਹੀਂ? ਕਿਉਂਕਿ ਤੁਸੀਂ ਇਹਦਾ ਮੁੱਲ ਲੈਣਾ ਵਾ 4 ਕੁ ਦੇ ਲੱਖ ਦੇ ਅਰਾਊਂਡ, ਅਗਲਾ ਕਹਿੰਦਾ ਜੀ ਮੇਰਾ ਤੇ ਹਨਾ 80,000 ਰੁਪਏ ਦੇ ਮੋਟਰਸਾਈਕਲ ਨਾਲ ਸਰਦਾ ਵਾ।
ਇੱਕ ਹੋਰ ਹਾਂਜੀ, ਇੱਕ ਹੋਰ ਯੂਟਿਊਬਰ ਸੀਗੇ, ਮੈਂ ਉਹਨਾਂ ਤੋਂ ਵੀ ਵੀਡੀਓ ਪਵਾਈ ਹੋਈ ਆ, ਉਹਨਾਂ ਨੇ ਪਰਸੋਂ ਦੀ ਪਾਈ ਆ, ਉਹ ਤੋਂ ਮੈਨੂੰ ਰਿਸਪਾਂਸ ਮਿਲਿਆ ਤਿੰਨ ਚਾਰ ਜਣਿਆਂ ਦਾ ਅੰਮ੍ਰਿਤਸਰ ਤੋਂ।
ਜੀ। ਹਾਂ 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 ਹਾਂ।
ਉਹ ਵੀ ਕਹਿ ਰਹੇ ਆ ਕੱਲ੍ਹ ਜਾਂ ਪਰਸੋਂ ਅਸੀਂ ਟਰਾਈ ਕਰਾਂਗੇ ਆ ਕੇ। ਪਹਿਲਾਂ ਉਹ ਤਾਂ ਕਹਿ ਰਹੇ, ਕਹਿੰਦੇ ਤੁਸੀਂ ਸੌਦਾ ਮਾਰੋ ਤੇ ਅਸੀਂ ਗੱਲ ਨਿਬੇੜੀਏ। ਮੈਂ ਉਹਨਾਂ ਨੂੰ ਪਹਿਲੀ ਗੱਲ ਕਹੀ ਕਿ ਪਹਿਲਾਂ ਤੁਸੀਂ ਔਨ the spot ਆਣ ਕੇ ਦੇਖੋ, ਫਿਰ ਗੱਲ ਕਰਿਓ।
ਹੂੰ ਹੂੰ। ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਗੱਲ ਹੈ ਤੁਸੀਂ ਕੀਤੀ ਕਿ ਜਿਹੜਾ ਜਦੋਂ ਗਾਹਕ ਨੂੰ ਬੁਲਾ ਲਓ ਨਾ ਇੱਕ ਵਾਰੀ, ਠੀਕ ਆ, ਤੇ ਪਹਿਲਾਂ ਤੇ ਅਗਲੇ ਨਾਲ ਮੋਟੀ ਮੋਟੀ ਟੁੱਕ ਲਓ ਵੀ ਚਰਚਾ।
ਪਤਾ ਕੀ ਹੈ, ਵੀਡੀਓ ਤੇ ਹੋਰ ਗੱਲ ਹੋ ਜਾਂਦੀ ਹੈ, ਵੀਡੀਓ ਮੈਂ ਐਡਿਟ ਕਰਕੇ ਵੀ ਪਾ ਸਕਦਾ।
ਹਾਂ ਹਾਂ ਹਾਂ
ਜਿਹੜੀ ਔਨ the spot ਚੀਜ਼ ਵੇਖਣੀ ਆ, ਮੈਂ ਕੁਛ ਵੀ ਐਡਿਟ ਨਹੀਂ ਕੀਤਾ ਆਪਣੇ ਵੱਲੋਂ ਤਾਂ ਕੁਛ ਨਹੀਂ ਆ, ਪਰ ਫਿਰ ਵੀ ਅਗਲੇ ਦਾ ਸ਼ੱਕ ਕੱਢਣ ਵਾਸਤੇ ਪਹਿਲਾਂ ਮੌਕੇ 'ਤੇ ਆਓ।
ਹਾਂ ਹਾਂ। ਨਹੀਂ ਨਹੀਂ, ਉਹ ਐਡਿਟ ਦਾ ਪਤਾ ਲੱਗ ਜਾਂਦਾ ਭਾਜੀ, ਕੋਈ ਕਿਸੇ ਦੇ ਮਕਾਨ ਦੀ ਥੋੜ੍ਹੀ ਪਾ ਦਿਆਂਗੇ, ਠੀਕ ਹੈ ਨਾ।
ਮੈਂ ਤੁਹਾਨੂੰ
ਉਹ ਤੇ ਓਬਵੀਅਸਲੀ ਹੈ ਹੀ, ਨਾਲੇ ਅਗਲੇ ਨੇ ਵੀ ਅੱਜ ਜਿਹੜਾ ਸੌਦਾ ਕਰਨਾ ਆ ਕੇ ਬਹਿ ਕੇ ਹੀ ਕਰਨਾ ਆਫਟਰ ਆਲ, ਉਹ ਨਹੀਂ ਕੋਈ ਇਸ਼ੂ ਹੈਗਾ, ਉਹ ਇਹਦੇ 'ਚ ਕੋਈ ਐਡਿਟ ਵਗੈਰਾ ਨਹੀਂ ਹੁੰਦਾ ਮੋਟਾ ਮੋਟੀ।
ਹਾਂਜੀ, ਪਰ ਮੈਂ ਹਾਂਜੀ, ਪਰ ਮੈਂ ਤੁਹਾਨੂੰ ਇੱਕ ਮੋਟਾ ਜਿਹਾ ਐਸਟੀਮੇਟ ਦੇ ਦਿੰਦਾ ਕਿ ਮੈਂ ਘਰ ਆਪਣੇ ਰਹਿਣ ਵਾਸਤੇ ਬਣਾਇਆ ਸੀਗਾ ਬੜੇ ਸ਼ੌਕ ਦੇ ਨਾਲ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਲੱਗੀ ਆ ਉਹਦੇ 'ਤੇ, ਠੀਕ ਹੈ।
ਗੁੱਡ ਗੁੱਡ, ਗ੍ਰੇਟ। ਹੂੰ
ਔਰ ਮੈਂ ਤੁਹਾਨੂੰ ਈਵਨ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਘਰ ਦੇ ਵਿੱਚ ਇੱਕ ਚੁੱਲ੍ਹੇ ਗੈਸ ਸਟੋਵ ਜਿਹੜਾ ਹੁੰਦਾ ਆ, ਉਹ 8 ਤੋਂ 10 ਹਜ਼ਾਰ ਰੁਪਏ ਤੋਂ ਮੈਕਸੀਮਮ ਵਧੀਆ ਸਟਾਰਟ ਹੋ ਜਾਂਦਾ ਆ।
ਹੂੰ ਹੂੰ। ਹਾਂਜੀ ਹਾਂਜੀ।
ਜਿਹੜੇ ਮੇਰੇ ਘਰ ਦੇ ਵਿੱਚ ਗੈਸ ਸਟੋਵ ਲੱਗਿਆ ਹੋਇਆ, ਉਹੀ ਇਕੱਲਾ 67,000 ਕੁਛ ਰੁਪਏ ਦਾ ਹੈ।
ਉਹ ਤਾਂ ਡਬਲ ਆਇਆ। ਅੱਛਾ, ਉਹ ਤੇ ਸ਼ੁਰੂ ਹੋ ਜਾਂਦਾ ਭਾਜੀ 1800 ਰੁਪਏ ਦਾ ਦੋ ਚੁੱਲ੍ਹਿਆਂ ਵਾਲਾ ਜਿਹੜਾ ਵਾ।
ਹਾਂ, ਮੈਂ ਇੱਕ ਅੰਦਾਜ਼ਾ ਦੱਸਣ ਡਿਆ ਕਿ ਮੈਂ ਹਰ ਇੱਕ ਚੀਜ਼ ਆਪਣੀ ਰੀਝ ਨਾਲ, ਇੱਥੋਂ ਤੱਕ ਕਿ ਤੁਸੀਂ
ਹਾਂ, ਨਹੀਂ, ਤੁਹਾਡੀ ਵੀਡੀਓ ਚੋਂ ਵੀ ਪਤਾ ਲੱਗਦਾ ਹਰ ਇੱਕ ਚੀਜ਼ ਜਿਹੜੀ ਨਾ, ਦੇਖੋ ਹਰ ਇੱਕ ਚੀਜ਼ ਜਿਹੜੀ ਉਹ ਵੀਡੀਓ ਤੋਂ ਕਲੀਅਰਲੀ ਦਿਸ ਜਾਂਦੀ ਹੈ ਕਿ ਹਰ ਇੱਕ ਚੀਜ਼ ਦੇ ਉੱਤੇ ਹਰ ਇੱਕ ਚੀਜ਼, ਕਿਉਂਕਿ ਜੇ ਤੁਸੀਂ ਦੋ ਚੀਜ਼ਾਂ ਵਧੀਆ ਲਾਓਗੇ ਨਾ, ਤੁਹਾਡਾ ਤੀਜੀ ਚੀਜ਼ ਮਾੜੀ ਲਾਉਣ ਨੂੰ ਜੀਅ ਨਹੀਂ ਕਰਨਾ ਵੀ ਉਹਦਾ ਦੋ ਲਾਉਣ ਦਾ ਕੀ ਫਾਇਦਾ, ਠੀਕ ਹੈ ਨਾ?
ਹਾਂਜੀ, ਪਤਾ ਕੀ ਆ,
ਤੇ ਉਹਦੇ ਵਿੱਚ ਬਾਹਰਲੀਆਂ ਚੀਜ਼ਾਂ ਚੋਂ ਤੁਹਾਨੂੰ ਅੰਦਰ ਦਾ ਸਰੀਆ ਵੀ ਦਿਸ ਪੈਂਦਾ ਐਕਚੁਅਲੀ।
ਅੱਜ ਕੱਲ੍ਹ ਅਸੀਂ ਘਰ ਦੇ ਵਿੱਚ ਵਾਸ਼ਰੂਮ ਦੇ ਵਿੱਚ ਅਸੀਂ ਨੋਰਮਲ ਕਿਸੇ ਕਰੋੜਪਤੀ ਦੇ ਘਰ ਵੀ ਚਲੇ ਜਾਓਗੇ ਨਾ, ਕੋਈ ਵੱਡਾ ਵੱਡਾ NRI ਆ ਜਾਂ ਵੱਡਾ ਕੋਈ ਲੀਡਰ ਵੀ ਆ, ਉਹਦੇ ਘਰ ਵੀ ਚਲੇ ਜਾਓਗੇ, ਜੋ ਚੀਜ਼ ਮੈਂ ਵਾਸ਼ਰੂਮ 'ਚ ਲਾ ਦਿੱਤੀ ਉਹ ਤੁਹਾਨੂੰ ਕਿਤੇ ਨਹੀਂ ਮਿਲਣੀ।
ਹਾਂ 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 ਹਾਂ,
35 ਤੋਂ 37,000 ਰੁਪਏ ਦੇ ਮੇਰੇ ਇਕੱਲੇ ਪੁਸ਼ ਵਾਲ ਲੱਗੀ ਆ, ਚਾਰ ਤਿੰਨ ਬਾਥਰੂਮਾਂ, ਤਿੰਨਾਂ ਬਾਥਰੂਮਾਂ ਦੇ ਵਿੱਚ ਪੁਸ਼ ਵਾਲ ਲੱਗੀ ਆ।
ਓਕੇ, ਹਾਂ ਹਾਂ ਹਾਂ,
ਕਹਿਣ ਦਾ ਮਤਲਬ ਵਾਟਰ ਟੈਂਕ ਨਹੀਂ ਯੂਜ਼ ਕੀਤਾ ਫਲੱਸ਼ ਵਾਸਤੇ, ਡਾਇਰੈਕਟ ਪੁਸ਼ ਵਾਲ ਲਵਾਏ।
ਰਾਈਟ ਰਾਈਟ ਰਾਈਟ, ਗੁੱਡ।
ਉਹ ਤੁਹਾਨੂੰ ਮੇਨ ਕਿਸੇ ਰੈਸਟੋਰੈਂਟ, ਵੱਡੇ ਰੈਸਟੋਰੈਂਟ, ਕਿਸੇ ਹੋਟਲ ਵਗੈਰਾ ਜਾਂ ਏਅਰਪੋਰਟ ਦੇ ਵਿੱਚ ਮਿਲਣਗੇ, ਪਰ ਮੈਂ ਉਹ ਘਰੇ ਲਵਾਏ ਹੋਏ ਆ।
ਹਾਂ, ਚਲੋ ਗ੍ਰੇਟ। ਮੈਂ ਤੁਹਾਡੀ ਗੱਲ ਤੋਂ ਸਮਝ ਗਿਆ ਜੀ।
ਹਾਂਜੀ
I think ਉਹ ਸਾਰਾ ਕੁਝ ਆਪਣੇ ਆਪ ਹੀ ਬਿਆਨ ਕਰ ਦਿੰਦੀ ਕਿ ਰੀਝ ਨਾਲ ਵਧੀਆ ਬਣਾਇਆ ਹੋਇਆ, ਤਾਂ ਬਾਈ ਚਾਂਸ ਚਲੋ ਅਗਲੀ ਇੱਕ ਵਧੀਆ ਓਪਰਚੁਨਿਟੀ ਮਿਲੀ ਲਾਈਫ ਦੇ ਵਿੱਚ, ਜਿਹੜੀ ਤੁਹਾਨੂੰ ਸ਼ਾਇਦ ਇੱਥੇ ਮੈਂ ਇਹ ਵੀ ਕਹਾਂਗਾ ਕਿ ਜਿਹੜੀ ਹਜੇ ਤੁਹਾਨੂੰ ਵਧੀਆ ਲੱਗਦੀ ਪਈ ਹੈ, ਹਨਾ, ਉਹ ਹੋ ਸਕਦਾ ਉਹ ਉਹਦੇ ਚੋਂ ਚਲੋ ਪਰਮਾਤਮਾ ਕਰੇ ਵਧੀਆ ਪਏ, ਠੀਕ ਹੈ, ਤੇ ਬਾਕੀ ਇਹਦੇ ਤੋਂ ਵਧੀਆ ਆਪਾਂ ਨੂੰ ਉੱਥੇ ਮਿਲੇ, ਤੇ ਮੈਂ ਕੋਸ਼ਿਸ਼ ਕਰਾਂ ਤੁਸੀਂ।
ਹਾਂਜੀ ਹਾਂਜੀ। ਬਾਕੀ ਮੈਂ ਆਪਣੀ ਹਰ ਬੈਸਟ ਕੋਸ਼ਿਸ਼ ਕੀਤੀ ਹੈ ਕਿ ਜੋ ਮੈਨੂੰ ਘਰ ਇੰਕਲੂਡ ਮੈਨੂੰ ਆਪਣੇ ਵਾਸਤੇ ਇੱਕ ਦਾਰੂ ਪੀਣਾ ਕਹਿਣ ਦਾ ਮਤਲਬ ਕਿ ਇੱਕ ਨੋਰਮਲ ਇੱਕ ਦੋ ਪੈਗ ਲਾਉਣਾ ਸੀ, ਪਰ ਮੇਰਾ ਉਹ ਵੀ ਸ਼ੌਕ ਸੀਗਾ, ਮੈਂ ਉਹਦੇ ਚੱਕਰ 'ਚ ਵੀ ਮਿੰਨੀ ਬੀਅਰ ਬਾਰ ਬਣਾਇਆ ਹੋਇਆ।
ਹਾਂ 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 ਆਹ ਜੀ, ਤੁਸੀਂ ਫੌਜ 'ਚ ਰਹੇ ਜੇ, ਇਹ ਤੇ ਤੁਹਾਡਾ ਹਨਾ ਉਹ ਤੁਹਾਡੀ ਡਾਈਟ ਦਾ ਹੀ ਪਾਰਟ ਹੁੰਦਾ ਹੈ।
ਠੀਕ ਹੈ, ਮੈਂ ਇੱਥੋਂ ਤੱਕ। ਹਾਂਜੀ ਹਾਂਜੀ। ਤੇ ਦੂਸਰੀ ਗੱਲ ਇਹ ਆ, ਹਾਂਜੀ, ਘਰ ਦੇ ਵਿੱਚ ਕੋਈ ਵੀ ਕਮੀ ਨਹੀਂ ਆ, ਸਿਰਫ ਕਿਸੇ ਨੇ ਲੈਣਾ ਆ ਤੇ ਆ ਕੇ ਰਹਿਣਾ ਆ, ਰਜਿਸਟਰੀ ਉਹਦੇ ਨਾਂ ਤੇ ਕਰਕੇ ਆ ਕੇ ਸਿਰਫ ਰਹਿਣਾ ਆ।
ਹਾਂ, ਚਲੋ ਆਪੋ ਆਪਣਾ ਸ਼ੌਕ ਹੈ ਜੀ। ਜੀ ਹਾਂ ਹਾਂ, ਰਾਈਟ ਰਾਈਟ, ਹੂੰ ਹੂੰ,
ਰਹਿਣ ਦੇ ਵਿੱਚ ਇਹ ਆ, ਵਾਈਫਾਈ ਘਰ ਦੇ ਵਿੱਚ ਲੱਗਾ ਹੋਇਆ, CCTV ਪੂਰੇ ਘਰ ਦੇ ਵਿੱਚ ਲੱਗੇ, ਬੈਡਰੂਮ ਛੱਡ ਕੇ ਪੂਰੇ ਘਰ ਦੇ ਵਿੱਚ CCTV ਆ,
ਗ੍ਰੇਟ ਗ੍ਰੇਟ, ਬਹੁਤ ਵਧੀਆ।
ਬਾਹਰ ਵੀ ਅੰਦਰ ਵੀ ਆ।
ਹਾਂ, ਓਕੇ। ਅੱਛਾ, ਇੱਕ ਮੈਨੂੰ ਮੇਰੇ ਹੋਰ ਕੁਐਸਚਨ ਆਇਆ ਸੀ ਮਾਈਂਡ ਦੇ ਵਿੱਚ ਕਿ ਤੁਸੀਂ ਇਹਦੀ ਰਜਿਸਟਰੀ ਤੁਹਾਡੇ ਆਪਣੇ ਨਾਂ ਤੇ ਆ?
ਇਹ ਵਾਈਫ ਦੇ ਨਾਂ ਤੇ ਆ।
ਹਾਂ, ਚਲੋ ਮਤਲਬ ਤੁਹਾਡੇ ਦੋਵਾਂ ਜੀਆਂ ਚੋਂ ਕਿਸੇ ਦੇ ਨਾਂ ਤੇ, ਤੇ ਉਹਨੂੰ ਤੁਸੀਂ ਪੱਕੀ ਰਜਿਸਟਰੀ ਕਰਾ ਕੇ ਦਿਓਗੇ।
ਹਾਂਜੀ
ਤੇ ਇਹ ਜਗ੍ਹਾ ਤੁਸੀਂ ਆਪ ਮੁੱਲ ਲਈ ਸੀ?
ਹਾਂਜੀ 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 ਹਾਂਜੀ, ਆਪ ਲਈ ਸੀ।
ਆਪ ਕਲੋਨੀ ਦੇ ਵਿੱਚੋਂ ਕੱਟ ਕੇ ਲਈ ਹੈ,
ਹਾਂਜੀ ਹਾਂਜੀ
ਤੇ ਪੱਕੀ ਰਜਿਸਟਰੀ ਇਹਦੀ?
ਹਾਂਜੀ ਹਾਂਜੀ।
ਗੁੱਡ। ਤੇ ਨੈਕਸਟ ਚੀਜ਼ ਆ ਕਿ ਇਹਦਾ ਇਨ ਕੇਸ ਤਾਂ ਚਲੋ ਤੁਹਾਡਾ ਤਾਂ ਸੌਦਾ ਹੀ ਵੈਸੇ ਔਨ the spot he country ਹੋਣਾ, ਪਰ ਫਿਰ ਵੀ ਚਲੋ ਆਪਾਂ ਜਿਹੜਾ ਹੁੰਦਾ ਕੈਸ਼ ਡਿਸਕਾਊਂਟ ਉਹ ਆਪਾਂ ਕਿੰਨਾ ਕੁ ਲਾ ਕੇ ਚੱਲੀਏ? 5 ਕੁ ਲੱਖ ਮੋਟਾ ਮੋਟਾ ਲਾ ਕੇ ਚੱਲੀਏ?
ਵੀ ਜੇ ਦੇਣ ਤੇ ਹੀ ਆ ਗਏ 70 ਤੁਸੀਂ, ਨਹੀਂ ਜੇ ਤੁਸੀਂ 70 ਕਹਿੰਦੇ ਉਹਨੂੰ ਅਸੀਂ 65 ਸਮਝ ਲਈਏ।
ਜਿਹੜਾ ਖਾਲੀ ਘਰ ਆ ਉਹ ਖਾਲੀ 65 ਨਹੀਂ, 1-2 ਲੱਖ ਘੱਟ ਕਰ ਲਓ, ਕਿਉਂਕਿ ਮੈਂ 96 97 ਲੱਖ ਲਾ ਕੇ ਵੀ 20 ਲੱਖ ਤੇ ਪਹਿਲਾਂ ਘਟਾਤਾ।
ਦੋ ਤੇ ਇੱਕ ਤੇ ਦੋ ਤਿੰਨ ਤੇ ਤੁਸੀਂ ਕਹਿ, ਇੱਕ ਤੇ ਦੋ ਤਿੰਨ ਤੇ ਤੁਸੀਂ ਕਹਿ ਦਿੱਤਾ ਨਾ, ਚਲੋ ਆਪਾਂ 67 ਤੇ ਪਹਿਲਾਂ ਹੀ ਆ ਗਏ ਹਾਂ, ਤਾਂ 67 ਤੇ 66 65 ਦੇ ਵਿੱਚ ਕੋਈ ਬਹੁਤਾ ਫਰਕ ਨਹੀਂ।
ਹਾਂਜੀ,
ਆਪਾਂ ਕਿੰਨੀ ਲਿਖ ਕੇ ਪਾਈਏ? 66 ਪਾ ਦਈਏ, 67 ਪਾ ਦਈਏ, ਬੋਲੋ। ਜੋ ਤੁਸੀਂ ਭਾਵੇਂ ਮੇਰੀ ਵੱਲੋਂ ਭਾਵੇਂ ਭਾਜੀ 85 ਪਾ ਲਓ, ਮੇਰੀ ਆਪਾਂ ਨੂੰ ਕੀ ਅਸੀਂ ਲਿਖਣਾ ਹੀ ਹੈ,
67 ਕੁ ਪਾ ਲਓ, 67 ਹਾਂਜੀ, 67 ਕੁ ਪਾ ਲਓ।
ਠੀਕ ਹੈ ਨਾ? 67 ਪਾ ਲਈਏ, ਠੀਕ ਆ, ਚਲੋ ਠੀਕ ਆ, ਵਧੀਆ। ਸੱਤ ਉਹ ਨਹੀਂ, 67 ਵਧੀਆ ਰਕਮ ਜੇ, 67 ਵਧੀਆ, 6 ਤੇ 7 13 ਹੁੰਦਾ, 13 13 ਵਧੀਆ ਹੁੰਦਾ।
67 ਪਾਓ ਨਾ, 67 ਪਾਓ ਨਾ, 70 ਹੀ ਪਾਓ। ਚਲੋ ਦੇਖ ਲਓ ਜਿਵੇਂ ਤੁਹਾਡੀ ਮਰਜ਼ੀ। ਤੇ ਇਹਦੇ 'ਚ ਇਹ ਆ,
ਠੀਕ ਹੈ, ਉਹ ਵਧੀਆ ਰਕਮ ਹੈ ਆ, 67 ਕੁ ਲੱਖ ਆਪਾਂ ਪਾ ਦਿੰਦੇ ਹਾਂ। ਹਾਂ।
ਇਹਦੇ ਵਿੱਚ ਮੈਂ ਇੱਕ ਹੋਰ ਆਫਰ ਦੇ ਦਿੰਦਾ ਆ। ਮੇਰੇ ਦੋ ਕਲਾਸਮੇਟ ਆ, ਇੱਕ HDFC bank ਆ, ਇੱਕ ਅੰਮ੍ਰਿਤਸਰ ਐਕਸਿਸ ਬੈਂਕ 'ਚ।
ਹੂੰ ਹੂੰ ਓਕੇ ਓਕੇ।
ਠੀਕ ਹੈ। ਜੇ ਕਿਸੇ ਤੋਂ ਕਹਿਣ ਦਾ ਮਤਲਬ ਕਿ ਨਹੀਂ ਵੀ ਗੁੰਜਾਇਸ਼ ਹੋਈ, 10 ਤੋਂ 15 ਲੱਖ ਦਾ ਮੈਂ ਲੋਨ ਉਸੇ ਟਾਈਮ ਕਰਵਾ ਕੇ ਦੇਵਾਂਗਾ।
ਓਕੇ, that's good. ਉਹ ਵੀ ਵਧੀਆ, ਚਲੋ ਬਾਕੀ ਡਾਊਨ ਪੇਮੈਂਟ ਹੋ ਜਾਏਗੀ, ਬਾਕੀ 10-15 ਲੱਖ ਲੋਨ ਚੁੱਕ ਲਏ।
ਹਾਂ, ਜੇ
ਠੀਕ,
ਕਿਸੇ ਕੋਲ ਗੁੰਜਾਇਸ਼ ਘੱਟ ਵੀ ਆ ਤੇ ਕਹਿਣ ਦਾ ਮਤਲਬ ਕਿ ਮੈਂ ਉਹਨੂੰ ਓਨਾ ਕਰਵਾ ਕੇ ਦਊਂ।
ਮੈਂ ਸਮਝ ਗਿਆ ਜੀ, ਸਮਝ ਗਿਆ। 10 ਤੋਂ 15 ਲੱਖ ਦੀ ਲੋਨ ਦੀ ਵੀ ਗੁੰਜਾਇਸ਼ ਹੈਗੀ, ਬਹੁਤ ਵਧੀਆ।
ਹਾਂਜੀ
ਅੱਛਾ, ਤੁਸੀਂ ਭਾਜੀ ਇਹਦਾ ਨਾ ਇੱਕ ਤੇ ਲੋਕੇਸ਼ਨ ਦੱਸ ਦਿਓ, ਕਲੋਨੀ ਦਾ ਨਾਮ ਬੋਲ ਦਿਓ ਤੇ ਸ਼ਹਿਰ ਬੋਲ ਦਿਓ।
ਹਾਂਜੀ। ਬਾਬਾ ਖੁੰਡਾ ਕਲੋਨੀ ਹੈ, ਘੁਮਾਣ, ਗੁਰਦਾਸਪੁਰ ਡਿਸਟ੍ਰਿਕਟ।
ਮੇਨ ਘੁਮਾਣ, ਬਾਬਾ ਖੁੰਡਾ,
ਹਾਂਜੀ, ਬਾਬਾ ਖੁੰਡਾ ਕਲੋਨੀ, ਕਹਿਣ ਦਾ ਮਤਲਬ ਘੁਮਾਣ ਤੋਂ 1.5 ਕੁ ਕਿਲੋਮੀਟਰ ਸਾਈਡ ਤੇ ਹੈ ਕਲੋਨੀ, ਸ਼੍ਰੀ ਹਰਗੋਬਿੰਦਪੁਰ ਰੋਡ।
ਬਾਬਾ ਖੁੰਡਾ ਕਲੋਨੀ। ਠੀਕ ਆ, ਠੀਕ ਆ, ਉਹੀ ਮਤਲਬ ਬਾਹਰਲੇ ਬੰਨੇ ਹੋ ਜਾਂਦੀ ਨਾ, ਜਿਹੜੇ ਉਹ ਨਵੇਂ ਸ਼ਹਿਰ ਮਤਲਬ ਹਨਾ ਬਾਹਰ ਨੂੰ ਐਕਸਪੈਂਡ ਕਰਦੇ ਪਏ।
ਹਾਂਜੀ,
ਤੁਸੀਂ ਇੱਕ ਵਾਰੀ ਆਪਣੇ ਮੂੰਹ ਆਪਣਾ ਨੰਬਰ ਬੋਲ ਦਿਓ।
1.5 ਕਿਲੋਮੀਟਰ ਮਾਰਕੀਟ ਏਰੀਆ ਹੈ।
ਹਾਂ ਹਾਂ।
1.5 ਕਿਲੋਮੀਟਰ ਮਾਰਕੀਟ ਏਰੀਆ, 1.5 ਤੋਂ 2 ਕਿਲੋਮੀਟਰ ਏਰੀਆ ਦੇ ਵਿੱਚ ਘੱਟ ਤੋਂ ਘੱਟ 5 ਤੋਂ 6 ਸਕੂਲ ਆ ਵਧੀਆ ਤੋਂ ਵਧੀਆ ਬੱਚਿਆਂ ਦੇ, with include government school.
Okay, that's good. ਹਾਂ ਹਾਂ, ਨਹੀਂ ਘੁਮਾਣ ਬਹੁਤ ਵਧੀਆ ਜੀ, ਅੱਜ ਕੱਲ੍ਹ ਵੈਸੇ ਹੀ ਤਰੱਕੀ ਬੜੇ ਕਰਦੇ ਪਏ ਛੋਟੇ ਜਿਹੜੇ ਕਸਬੇ ਨੇ।
ਠੀਕ ਹੈ। ਔਰ ਇੱਕ ਸਾਡੇ ਘਰ ਦੇ ਬਿਲਕੁਲ ਨੇੜੇ, ਕਹਿਣ ਦਾ ਮਤਲਬ ਕਿ 150 ਜਾਂ 200 ਮੀਟਰ ਦੇ ਉੱਤੇ ਸਾਡੇ ਘਰ ਦੇ ਨੇੜੇ ਬਿਲਕੁਲ ITI plus university ਆ।
ਓਕੇ, ਬਹੁਤ ਵਧੀਆ ਜੀ।
ITI college plus university, ਕਹਿਣ ਦਾ ਮਤਲਬ ਘਰ ਤੋਂ ਦੂਰ ਜਾਣ ਦੀ ਕਿਤੇ ਲੋੜ ਨਹੀਂ, ਪੈਦਲ ਬੱਚਾ ਜਾ ਸਕਦਾ ਸਾਹਮਣੇ ਯੂਨੀਵਰਸਿਟੀ।
ਹਾਂ, ਚਲੋ ਕੋਈ ਉੱਦਮੀ ਹੋਏ ਤੇ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਹਨਾ ਕੋਈ ਮਤਲਬ ਰੋਟੀ ਪਾਣੀ ਦਾ ਕੋਈ ਰੁਜ਼ਗਾਰ ਜਾਂ ਕੋਈ ਜਿਸ ਤਰ੍ਹਾਂ ਬੱਚਿਆਂ ਨੂੰ ਅੱਜ ਕੱਲ੍ਹ ਰੱਖ ਲੈਂਦੇ ਆ ਘਰ 'ਚ ਕਿਰਾਏ ਤੇ PG ਦੀ ਤਰ੍ਹਾਂ, ਠੀਕ ਆ, ਉਹ ਵੀ ਕੰਮ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਜਾਂ ਅੱਜ ਕੱਲ੍ਹ ਜਿਹੜਾ ਟਿਫਨ ਸਿਸਟਮ ਹੈ ਕੋਈ ਉਹ ਚਲਾ ਸਕਦਾ ਜੇ ਬੱਚੇ ਬੱਚੇ ਇੱਥੇ ਹੈਗੇ।
ਨਹੀਂ, ਹਾਲੇ ਨਵੀਂ ਨਵੀਂ ਯੂਨੀਵਰਸਿਟੀ ਬਣੀ, ਸਾਡੇ ਆਪਣੇ ਬੱਚੇ ਇੱਥੇ ਪੜ੍ਹੇ ਆ। ਮੇਰੇ ਇਨ ਲੋ ਫੈਮਿਲੀ ਜਿਹੜਾ ਆ ਉਹ ਸਠਿਆਲੇ ਬਟਾਲੇ ਦੇ ਕੋਲ ਆ, ਉਹਨਾਂ ਦੇ ਬੱਚੇ ਇੱਥੇ ਰਹਿ ਕੇ ਪੜ੍ਹੇ ਆ ਮੇਰੇ ਕੋਲ।
That's good, ਬਹੁਤ ਵਧੀਆ। ਚਲੋ ਇਹ ਵੀ ਇੱਕ ਅੱਛਾ ਪਲੱਸ ਪੁਆਇੰਟ ਹੈ।
ਹਾਂਜੀ, ਕਿਉਂਕਿ ਇੱਥੋਂ ਲਾਗੇ ਪੈਂਦਾ ਸੀਗਾ ਉਹਨਾਂ ਨੂੰ, ਜਦੋਂ ਮੇਰਾ ਘਰ ਬਣ ਗਿਆ ਤਾਂ ਫਿਰ ਲਾਗੇ ਚਲੇ ਜਾਂਦੇ ਸੀਗੇ।
ਓਕੇ ਵੀਰ ਜੀ, ਆਪਣਾ ਨੰਬਰ ਬੋਲ ਦਿਓ ਜਰਾ।
70 8 87
70 7087
double
708744
9703।
9703। ਮੈਂ ਪੰਜਾਬੀ ਚ ਬੋਲ ਦਿਆਂ, 70874 49703, ਠੀਕ ਹੈ?
ਹਾਂਜੀ, 7087449703।
ਹਾਂ, ਬਿਲਕੁਲ ਠੀਕ ਹੈ, ਠੀਕ ਹੈ ਜੀ। ਇਹ ਨੰਬਰ ਤੁਹਾਡਾ ਮੈਂ ਪਾ ਦਿਆਂਗਾ ਅਸੀਂ ਤੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਇਹ ਵੀਡੀਓ ਨੈਟ ਤੇ ਚੜ੍ਹ ਜਾਏਗੀ, ਠੀਕ ਹੈ?
ਹਾਂਜੀ।
ਤੁਹਾਨੂੰ ਮੈਂ ਲਿੰਕ ਭੇਜ ਦਿਆਂਗਾ, ਤੁਸੀਂ ਆਪਣੇ ਇਲਾਕੇ ਦੇ ਸ਼ੇਅਰ ਕਰ ਦਿਓ। ਮੈਕਸੀਮਮ ਜਿਹੜੀ ਇਹਦੀ ਸੰਭਾਵਨਾ ਹੈ ਵਿਕਣ ਦੀ, ਉਹ ਤੁਹਾਡੇ ਇਲਾਕੇ ਦੇ ਵਿੱਚੋਂ ਕੋਈ ਨਾ ਕੋਈ ਕਸਟਮਰ ਉੱਠੇਗਾ, ਤਾਂ ਆਪਣੇ ਇਲਾਕੇ ਦੇ ਵਿੱਚ ਇਹਨੂੰ ਮੈਕਸੀਮਮ ਸ਼ੇਅਰ ਕਰਿਓ। ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਜੇ।
ਇੱਕ ਮੈਂ ਹਾਂਜੀ, ਉਹ ਤਾਂ ਮੈਂ ਕਰਵਾ ਦਾਂਗਾ।
ਹਾਂ,
ਮੈਂ ਇੱਕ ਹੋਰ ਯੂਟਿਊਬਰ ਨੂੰ ਕਿਹਾ ਸੀਗਾ, ਉਹਨਾਂ ਨੇ ਵੀ ਮੇਰੀ ਵੀਡੀਓ ਬਣਾ ਕੇ ਪਾਈ ਹੋਈ ਹੈ, ਉਹ ਵੀ ਤੁਹਾਨੂੰ ਸ਼ੇਅਰ ਕਰ ਦਿੰਦਾ।
ਨਹੀਂ ਨਹੀਂ, ਉਹਨਾਂ ਦੀ ਪਈ ਰਹਿਣ ਦਿਓ ਜੀ, ਕੋਈ ਇਸ਼ੂ ਨਹੀਂ ਹੈਗਾ ਜੀ। ਉਹਨਾਂ ਦੀ ਪਈ ਹੈ,
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਨਾ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਹੋਈ ਹੈ।
ਕੋਈ ਇਸ਼ੂ ਨਹੀਂ ਜੀ, ਅਸੀਂ ਆਪਣੇ ਤਰੀਕੇ ਨਾਲ ਬਣਾਉਣੀ, don't worry. ਸਾਡੀ ਵਧੀਆ ਹੋਏਗੀ, ਸਾਡੀ ਤੋਂ ਜ਼ਿਆਦਾ ਵਧੀਆ ਰਿਸਪੌਂਸ ਆਏਗਾ, ਸਾਨੂੰ ਵਿਸ਼ਵਾਸ ਹੈ।
ਠੀਕ, ਚਲੋ ਠੀਕ ਹੈ, ਠੀਕ ਹੈ ਵੀਰ।
ਹਾਂ, ਤਾਂ ਸਾਡਾ ਮਕਸਦ ਇਹ ਆ ਜੀ, ਸਾਡੀ ਪ੍ਰਾਪਰਟੀ ਜਿਹੜੀ ਜਲਦੀ ਨਾਲ ਵਿਕੇ ਤੇ ਤੁਸੀਂ ਆਪਣੀ ਜੇਬ 'ਚ ਪੈਸੇ ਪਾਓ।
ਜੇ ਜੇ ਤੁਹਾਡੇ ਕੋਲ ਪਰਸਨਲ ਜੇ ਤੁਹਾਡਾ ਕੋਈ ਪਰਸਨਲ ਜੇ ਤੁਹਾਡਾ ਕੋਈ ਪਰਸਨਲ ਰਿਲੇਸ਼ਨ 'ਚ ਜਾਂ ਯਾਰੀ ਦੋਸਤੀ 'ਚ ਕੋਈ ਕਸਟਮਰ ਹੈਗਾ ਤਾਂ ਮੈਂ ਕਮਿਸ਼ਨ ਦੇਣ ਲਈ ਵੀ ਰੈਡੀ ਹਾਂ, ਮੁਸ਼ਕਲ ਨਹੀਂ ਹੈ ਕਿਉਂਕਿ ਮੈਨੂੰ ਜਲਦੀ ਆ।
ਇਹਨੂੰ ਜੀ ਦੇਖੋ, ਇਹ ਵੀਡੀਓ ਨੂੰ ਆਪੇ ਹੀ ਪ੍ਰਾਪਰਟੀ ਡੀਲਰਾਂ ਨੇ ਵੇਖ ਲੈਣਾ ਹੈ, ਉਹਨਾਂ ਆਪ ਹੀ ਤੁਹਾਨੂੰ ਕੰਟੈਕਟ ਕਰ ਲੈਣਾ ਹੈ। ਸਾਨੂੰ ਡੀਲਿੰਗ ਕਰਨ ਦੀ ਲੋੜ ਹੀ ਨਹੀਂ ਹੈ, ਸਾਨੂੰ ਤਾਂ ਇਹ ਤੋਂ ਹੀ ਬੜਾ ਵਧੀਆ ਸਿਸਟਮ ਹੈ। ਤੇ ਡੀਲਰਸ਼ਿਪ ਦੇ ਵਿੱਚ ਮੈਂ ਹਜੇ ਪਿਆ ਨਹੀਂ ਭਾਜੀ, ਫਰੈਂਕਲੀ ਅਸੀਂ ਕੋਈ ਪੈਸਾ ਨਹੀਂ ਲੈਂਦੇ ਹਾਂ, ਨਾ ਹੁਣ ਲੈਣਾ ਹੈ ਨਾ ਬਾਅਦ 'ਚ ਲੈਣਾ ਹੈ, ਨਾ ਪਾਉਣ ਦਾ ਲੈਣਾ ਹੈ, ਠੀਕ ਹੈ।
ਠੀਕ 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 ਵੀਰ ਜੀ।
ਮੈਂ ਤੁਹਾਡੇ ਕੋਲ ਅੱਗੇ ਹੀ ਰੇਟ ਉਹ ਤੁੜਵਾ ਲਿਆ ਜਿਹੜਾ ਗਾਹਕ ਨੇ ਵੀ ਨਹੀਂ ਤੁੜਵਾ ਪਾਉਣਾ। ਤੁਸੀਂ ਭਾਜੀ 97 98 ਲੱਖ ਤੋਂ 70 ਤੇ ਆਏ ਜੇ, ਤੇ 70 ਤੋਂ ਅਸੀਂ ਤੁਹਾਨੂੰ 68 ਤੇ ਲਿਆਂਦਾ, ਤੇ 68 ਤੋਂ ਫੇਰ ਅਸੀਂ ਤੁਹਾਨੂੰ 67 ਤੇ ਲੈ ਆਂਦਾ।
ਠੀਕ ਹੈ, ਠੀਕ ਹੈ ਵੀਰ ਜੀ।
ਠੀਕ
ਹਾਂਜੀ, ਉਹ ਵੀ ਮੇਰੀ ਮਜਬੂਰੀ ਹੈ ਵੀਰ ਜੀ, ਕਿਉਂਕਿ ਬਾਹਰ ਜਾਣਾ ਆ, ਬਾਹਰ ਜਾਣਾ, ਮੇਰੇ ਕੋਲ ਸਿਰਫ 1.5 ਮਹੀਨੇ ਦਾ ਟਾਈਮ ਆ।
ਨਹੀਂ, ਠੀਕ, ਤੁਹਾਡੀ ਗੱਲ ਠੀਕ ਆ, ਪਰ ਹਰ ਇੱਕ ਨੇ ਜਿਹਨੇ ਪੈਸੇ ਖਰਚਣੇ ਨਾ, ਉਹਨੂੰ ਵੀ ਹੁੰਦਾ ਮੈਨੂੰ ਵੈਲਿਊ ਫਾਰ ਮਨੀ ਚੀਜ਼ ਮਿਲੇ, ਮੈਨੂੰ ਮੇਰੇ ਪੈਸੇ ਦਾ ਮੁੱਲ ਮਿਲੇ। ਹਰ ਇੱਕ ਜਿਹਨੇ ਪੈਸੇ ਖਰਚਣੇ ਨਾ, ਹਰ ਇੱਕ ਬੰਦਾ ਇਹੀ ਲੱਭਦਾ ਵੀ ਮੈਨੂੰ ਨਾ ਕੋਈ ਟੁੱਟਾ ਹੋਇਆ ਸੌਦਾ ਮਿਲੇ, ਕੋਈ ਮਜਬੂਰੀ ਵਾਲਾ ਮਿਲੇ, ਕੋਈ ਜਿਹੜਾ ਕਾਹਲੀ 'ਚ ਆ ਉਹ ਮਿਲੇ, ਹਨਾ।
ਜਿਹੜਾ ਬੰਦਾ ਹਾਂਜੀ,
ਅਗਲੇ ਨੇ ਵੀ ਆਪਣੀ ਸਾਰੀ ਸਾਰੀ ਉਮਰ ਦੀ ਪੈਸੇ ਲਾਉਣੇ ਨਾ, ਅਗਲੇ ਨੇ ਵੀ ਆਪਣੀ ਸਾਰੀ ਉਮਰ ਦੇ ਪੈਸੇ ਲਾ ਦੇਣੇ ਆ।
ਪਰ ਸਾਨੂੰ ਪਤਾ ਹਾਂਜੀ ਸਾਨੂੰ ਤਾਂ ਸਾਨੂੰ ਤਾਂ ਬੜੇ ਰਿਲੇਟਿਵ ਵੀ ਕਹਿੰਦੇ ਪੈਸੇ ਤੁਹਾਡੇ ਅਸੀਂ ਇਕੱਠੇ ਕਰ ਦਿੰਦੇ ਹਾਂ, ਤੁਸੀਂ ਘਰ ਨਾ ਵੇਚੋ, ਇੱਦਾਂ ਨਾ ਕਰੋ। ਮੇਰੀ ਸੋਚ ਉੱਦਾਂ ਦੀ ਹੈ ਨਹੀਂ। ਜੇ ਮੈਂ ਇੱਥੋਂ ਤੱਕ ਪਹੁੰਚਿਆ ਤਾਂ ਮੈਂ ਦੁਬਾਰਾ ਇੱਦਾਂ ਦੇ ਹੋਰ 10 ਘਰ ਬਣਾ ਲੂੰਗਾ। ਮਿਹਨਤ ਆਪਣੀ ਹੱਥਾਂ 'ਚ ਆ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਪਰਮਾਤਮਾ ਕਰੇ ਜੀ 10 ਦੇ 50 ਬਣਨ ਜੀ।
ਹਾਂਜੀ ਹਾਂਜੀ
ਹਾਂ, ਇੱਥੇ ਵੀ ਦੋ ਚਾਰ ਪਾ ਕੇ ਜਾਓ, ਠੀਕ ਆ। ਕਦੀ ਇੱਥੇ ਰਹੋ, ਕਦੀ ਯੂਰਪ 'ਚ ਰਹੋ, ਕਦੀ ਅਮਰੀਕਾ 'ਚ ਰਹੋ।
ਹਾਂਜੀ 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 ਹਾਂਜੀ।
ਚਲੋ ਠੀਕ ਆ ਵੀਰ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। Thank you so much ਜੀ।
ਠੀਕ ਹੈ ਜੀ, good night.
Okay, good night.